ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬੇਸ਼ੱਕ ਇਸ ਵੇਲੇ ਪੂਰੇ ਪੰਜਾਬ ਵਿੱਚ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਹੈ, ਪਰ ਇਸ ਮਾਹੌਲ ਵਿੱਚ ਪੰਜਾਬੀ ਆਪਣਾ ਸੱਭਿਆਚਾਰ ਨਹੀਂ ਭੁੱਲੇ। ਜਿਹੜੇ ਪੰਜਾਬ ਵਿੱਚ ਮੇਲੇ ਲੱਗਦੇ ਸਨ, ਉਹ ਮੇਲੇ ਅੱਜ ਵੀ ਪੂਰੀ ਰੂਟੀਨ ਦੇ ਨਾਲ ਮਨਾਏ ਜਾ ਰਹੇ ਹਨ। ਅਤੇ ਚਵਿੰਡਾ ਕਸਬਾ ਦੇ ਨੇੜੇ ਮਜੀਠੇ ਹਲਕੇ ਦੇ ਪਿੰਡ ਕੈਰੋਂ ਨੰਗਲ ਵਿਖੇ ਬਾਬਾ ਸ਼ੌਂਕੇ ਸ਼ਾਹ ਦੀ ਯਾਦ ਵਿੱਚ ਜੋੜ ਮੇਲਾ ਕਰਵਾਇਆ ਗਿਆ। ਇਸ ਦੌਰਾਨ ਸ਼ਾਮ ਨੂੰ ਵੱਡਾ ਕਬੱਡੀ ਦਾ ਮੈਚ ਹੋਇਆ, ਜਿਸ ਵਿੱਚ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਕੱਥੋਂ ਨੰਗਲ ਅਤੇ ਗੁਰਦਾਸਪੁਰ ਦੀਆਂ ਟੀਮਾਂ ਦਰਮਿਆਨ ਇੱਕ ਵੱਡਾ ਮੈਚ ਖੇਡਿਆ ਗਿਆ, ਜਿਸ ਵਿੱਚ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਕੱਥੋਂ ਨੰਗਲ ਦੀ ਟੀਮ ਜੇਤੂ ਰਹੀ। ਪ੍ਰਿੰਸ ਕਲੇਰ ਦੀ ਖਾਸ ਰਿਪੋਰਟ।
ਹੈਪੀ ਰਾਏਚੱਕ, ਛਾਂਟਵਾ ਜਿਹਾ ਸਰੀਰ ਹੈ, ਲੰਮਾ ਕੱਦ ਆ, ਲੋਹੜੇ ਦੀ ਫੁਰਤੀ ਆ ਗੱਭਰੂ ਦੇ ਸਰੀਰ ਵਿੱਚ, ਸਰੀਰ ਨੂੰ ਵੇਖ ਕੇ ਪਤਾ ਚੱਲਦਾ। ਵਿਕਰਮਜੀਤ ਸਿੰਘ ਜੀ ਤਿਆਰ? ਪਹਿਲੀ ਕਬੱਡੀ ਪਾਉਣ ਦੇ ਲਈ ਉਪਕਾਰ ਸਿੰਘ ਦੇ ਸਾਹਮਣੇ ਹੈਪੀ ਰਾਏਚੱਕ। ਦੋਵੇਂ ਖਿਡਾਰੀ ਜੋਬਨ ਚ ਪੂਰੇ ਆ, ਜ਼ੋਰ ਚ ਪੂਰੇ ਆ। ਇਹ ਕੱਲੇ ਨੂੰ ਕੱਲਾ, ਇਹ ਕੱਲੇ ਨੂੰ ਕੱਲਾ, ਇਹ ਕੱਲੇ ਨੂੰ ਕੱਲਾ, ਇਹ ਕੱਲੇ ਨੂੰ ਕੱਲਾ। ਤੇ ਪਹਿਲਾ ਅੰਕ ਜਿਹੜਾ ਇੱਕ ਸਹੀ ਇੱਕ ਬਟਾ ਦੋ ਕਰ ਦਿਓ।
ਲੱਗਦਾ ਹੁਣ ਨਹੀਂ ਫੜਿਆ ਜਾਣਾ।
ਅੰਕ ਆਸਪੁਰ। ਅਗਲੀ ਕਬੱਡੀ ਪਾਉਣ ਦੇ ਲਈ ਵੀ ਮਿੱਤਰੋ ਰਾਮ ਜੀ, ਅਗਲੀ ਕਬੱਡੀ ਰਾਮ ਦੀ ਪਾਈ ਹੋਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਰਾਮ ਖੇਡ ਮੈਦਾਨ ਦੇ ਵਿੱਚ ਹੈ ਤੇ ਜਾਫੀ ਵੀ ਲੱਗਦਾ ਹੈ ਤੇ ਪੂਰਾ ਤਿਆਰ ਬਰ ਤਿਆਰ। ਕਬੱਡੀ ਖੇਡਦਾ ਸੀ ਤੇ ਅੱਜ ਵੀ ਰਾਣੇ ਵੰਝ ਦਾ ਨਾਂ ਚੱਲਦਾ ਤੇ ਤੂੰ ਵੀ ਹੈਪੀ ਰਾਣੇ ਵੰਝ ਦਾ ਵਾਰਸ ਬਣਨਾ ਤੇ ਫਿਰ ਜੱਫੇ ਲਾਉਣੇ ਪੈਣੇ ਆ ਤੇ ਅੰਕ ਗੁਰਦਾਸਪੁਰ ਦੇ ਖਾਤੇ ਵਿੱਚ ਜੋੜ ਦਿਓ। ਤੇ ਸਾਹਮਣੇ ਫਿਰ ਨੜਾਂ ਵਾਲੀ ਆ ਥਾਮਸ ਆ ਗਿਆ ਕਬੱਡੀ ਪਾਉਣ ਦੇ ਲਈ। ਦੋਵੇਂ ਹੀ ਆਂਢੀ ਗਵਾਂਢੀ ਐ ਤੇ ਹੁਣ ਵੇਖਣਾ ਕਿ ਜੀਵਨ ਅੰਕ ਲੈਂਦਾ ਕਿ ਥਾਮਸ ਲੈਂਦਾ। ਇੱਕ ਚਾਂਸ ਹੋ ਗਿਆ ਬਈ, ਇੱਕ ਚਾਂਸ ਹੋ ਗਿਆ, ਦੋ ਚਾਂਸ ਹੋ ਰਿਹਾ। ਥਾਮਸ ਡਿੱਕੀ ਦਾ ਨਹੀਂ ਹੈ, ਕਬੱਡੀ ਹੱਲਾ ਬੋਲ ਹੁੰਦੀ ਹੈ। ਆਓ ਦੇਖ ਜੀਵਨ, ਆਓ ਵੇਖ ਜੀਵਨ, ਆਓ ਵੇਖ ਜੀਵਨ, ਹੰਦਿਆਂ ਦੇ ਨੇੜੇ ਆ ਗਿਆ, ਹੰਦਿਆਂ ਦੇ ਨੇੜੇ ਆ ਗਿਆ, ਹੰਦਿਆਂ ਦੇ ਨੇੜੇ ਆ ਗਿਆ। ਕੱਛਾ ਪਾਰ ਕਰਨਾ।
ਗੱਡੇ ਦੀ ਲੀਹ ਛੱਡੇ ਉਸ ਮਲਵੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਪਹਿਲਾਂ ਘੁਲਣ ਤੋਂ ਜੀ ਛੱਡੇ। ਕਹਿਣਾ ਉਸਤਾਦ ਦਾ ਮੋੜੀਏ ਨਾ ਭਾਵੇਂ ਖੁਰਾਕ ਦੇ ਵਿੱਚ ਪੀ ਛੱਡੇ। ਮਿਹਰ ਦੀ ਨਾ ਉਸਤਾਦਾਂ ਦੇ ਹੋਣ ਦਰਸ਼ਨ, ਭਾਵੇਂ ਪੈਰਾਂ ਨੂੰ ਧੋ ਧੋ ਪੀ ਛੱਡੇ। ਕਾਕਾ ਏਦਾਂ ਨਹੀਂ ਗੱਲ ਬਣਨੀ ਕਾਕਾ, ਕੁਝ ਕਰਨਾ ਪੈਣਾ।
ਅੰਕ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਦਾ ਪਹਿਲਵਾਨ ਦੇ ਮੁੰਡੇ ਲਈ। ਇਧਰ ਹੈਪੀ, ਹੈਪੀ, ਹੈਪੀ ਤੇ ਜੋਬਨ, ਜੋਬਨ happy, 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 happy. ਇੱਕ ਜੱਫੇ ਦੀ ਲੋੜ ਆ, ਇੱਕ ਜੱਫੇ ਦੀ ਲੋੜ ਆ ਤੇ ਪੂਰੀ ਹੋ ਗਈ, ਹੋ ਗਈ ਪੂਰੀ, ਹੋ ਗਈ ਪੂਰੀ।
ਤਾੜੀ ਮਾਰ ਦਿਓ ਦਰਸ਼ਕ ਵੀਰੋ।
ਇੱਕ ਵਾਰ ਤਾੜੀਆਂ ਮਾਰ ਦਿਓ ਰਾਣੇ ਵੰਝ।